ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channal ਤੇ ਤੁਹਾਡਾ ਸਵਾਗਤ ਹੈ। ਜਿਹੜੀ ਅੱਜ ਆਪਾਂ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਹਾਂ, ਇਹ ਵੀਡੀਓ ਆਪਾਂ ਲੈ ਕੇ ਆਏ ਹੈਗੇ ਇਸ ਟਾਈਟਲ ਤੇ ਵੀ ਇੱਕ ਕੰਮ ਕਰੋ ਤੁਸੀਂ, ਜਿਹੜਾ ਤੁਹਾਡੀ ਕਿਸਮਤ ਚਮਕ ਜੂ। ਆਪਾਂ ਇੱਕ ਉਪਾਅ ਦੱਸਦੇ ਹਾਂ ਤੁਹਾਡੇ ਲਈ, ਇੱਕ ਵਧੀਆ ਉਪਾਅ ਲੈ ਕੇ ਆਏ ਹਾਂ ਜੋ ਆਪਾਂ ਕਈਆਂ ਤੇ ਅਜਮਾਇਆ ਹੋਇਆ ਤੇ ਇਹਦੇ ਨਾਲ ਕਾਫੀ ਫਰਕ ਪੈਂਦਾ ਤੇ ਆਪਾਂ ਤੁਹਾਨੂੰ ਵੀ ਦੱਸਦੇ ਹਾਂ। ਦੇਖੋ, ਜਿਹੜੇ ਇਹ ਉਪਾਅ ਹੁੰਦੇ ਆਪਣੇ ਬਜ਼ੁਰਗਾਂ ਦੇ, ਵੱਡੇ ਵਡੇਰਿਆਂ ਦੇ ਕਰੇ ਹੋਏ ਟੋਟਕੇ ਹੁੰਦੇ ਹੈਗੇ, ਜੋ ਵਰਤਦੇ ਆਉਂਦੇ ਆ, ਵਰਤਦੇ ਆ ਰਹੇ ਆ। ਦੇਖੋ, ਅੱਗੇ ਵੀ ਇੰਨਾ ਸਮਾਂ ਦੂਰ ਦੂਰ ਵੀ ਲੋਕ, ਭਿਆਨਕ ਸਮਾਂ ਸੀ ਪਹਿਲਾਂ ਜ਼ਿਆਦਾ ਇਸ ਤੋਂ, ਕਿਉਂਕਿ ਦੂਰ ਦੂਰ ਘਰ ਸੀਗੇ ਲੋਕਾਂ ਦੇ, ਉਜਾੜ ਜ਼ਿਆਦਾ ਪਿਆ ਹੁੰਦਾ ਸੀ ਤੇ ਨੈਗੇਟਿਵ ਐਨਰਜੀ, ਕਿਉਂਕਿ ਖਾਲੀ ਜਗ੍ਹਾ ਤੇ ਸੁੰਨੀਆਂ ਬਰਾਵਾਂ ਤੇ ਨੈਗੇਟਿਵ ਐਨਰਜੀ ਜ਼ਿਆਦਾ ਹੁੰਦੀ ਸੀਗੀ। ਇਹਦਾ ਕਰਕੇ ਜ਼ਿਆਦਾਤਰ ਲੋਕ ਉਦੋਂ ਫਟਕੜੀ ਦਾ ਸੇਵਨ ਵੱਧ ਕਰਦੇ ਸੀ। ਜਿਵੇਂ ਹੁਣ ਤੁਹਾਡੇ ਬੱਚੇ ਨੂੰ, ਆਪਣੇ ਨੂੰ, ਕਿਸੇ ਨੂੰ ਨਜ਼ਰ ਲੱਗ ਜਾਂਦੀ ਹੈ ਨਾ, ਤੇ ਆਪਾਂ ਕੀ ਕਰਦੇ, ਕਾਲੀ ਫਟਕੜੀ ਲੈ ਕੇ ਉਹਦੇ ਸਿਰ ਦੇ ਉੱਤੇ ਦੀ ਐਂ ਐਂਟੀ ਕਲੌਕਵਾਈਜ਼, ਕਲੌਕਵਾਈਜ਼ ਹੁੰਦਾ ਜਿਵੇਂ ਕਲੌਕ ਦੀ ਸੂਈ ਚੱਲਦੀ ਹੈ ਇਸ ਤਰ੍ਹਾਂ, ਐਂਟੀ ਕਲੌਕਵਾਈਜ਼ ਹੁੰਦਾ ਸੂਈ ਤੋਂ ਉਲਟ ਦਿਸ਼ਾ 'ਚ, ਉਸ ਤਰ੍ਹਾਂ ਸੱਤ ਵਾਰੀ ਘੁਮਾ ਕੇ ਜੇ ਆਪਾਂ ਅੱਗ 'ਚ ਸਿੱਟਦੇ ਹਾਂ ਤੇ ਉਹਦੇ ਵਿੱਚੋਂ ਆਵਾਜ਼ ਆਉਣ ਲੱਗ ਜਾਂਦੀ, ਕੜਕ ਕੜਕ ਕਰਦੀ ਜਾਂ ਇੱਕ ਚੰਗਿਆੜੀ ਦੀ ਤਰ੍ਹਾਂ ਫਟਣ ਲੱਗ ਜਾਂਦੀ, ਤੇ ਸਮਝ ਲਓ ਵੀ ਬੱਚੇ ਦੇ ਮਗਰ ਕੋਈ ਬੁਰੀ ਸ਼ੈ ਲੱਗੀ ਸੀਗੀ ਜਾਂ ਬੱਚੇ ਨੂੰ ਬਹੁਤ ਜ਼ਿਆਦਾ ਬੁਰੀ ਨਜ਼ਰ ਲੱਗੀ ਹੋਈ ਸੀ ਤੇ ਇਹਦਾ ਕਰਕੇ ਫਟਕੜੀ ਖਟਾ ਕਰਦੀ। ਇਹਨੂੰ ਇੱਕ ਵਾਰੀ ਫਟਕੜੀ ਤੁਸੀਂ ਇਸ ਤਰ੍ਹਾਂ ਪਾਓਗੇ, ਬੱਚਾ ਤੁਹਾਡਾ ਠੀਕ ਹੋ ਜਾਊਗਾ। ਅੱਗੇ ਇਸ ਤਰ੍ਹਾਂ ਦੇ ਵੀ ਛੋਟੇ ਛੋਟੇ ਉਪਾਅ ਕਰ ਦਿੰਦੇ ਸੀ ਲੋਕ ਤੇ ਵੀ ਠੀਕ ਹੋ ਜਾਂਦੇ ਸੀ। ਘਰ ਦੇ ਵਿੱਚ ਹੀ ਬਜ਼ੁਰਗਾਂ ਨੂੰ ਇਹੋ ਜਿਹੀਆਂ ਗੱਲਾਂ ਆਉਂਦੀਆਂ ਸੀਗੀਆਂ ਨਾ, ਛੋਟੇ ਛੋਟੇ ਬੱਚਿਆਂ ਉੱਤੇ ਮਿਰਚਾਂ ਵਾਰਨੀਆਂ, ਸੁੱਟਦੀਆਂ ਸੀ ਆਪਣੀਆਂ ਮਾਵਾਂ। ਹੋਰ ਇੱਕ ਮੱਕੜੀ ਦੇ ਲੈ ਕੇ, ਮੱਕੜੀ ਦਾ ਛੱਤਾ, ਉਹਦੇ ਤੋਂ ਵੀ ਕਈ ਉਪਾਅ ਕਰੇ ਜਾਂਦੇ ਸੀਗੇ। ਇਸ ਤਰ੍ਹਾਂ ਜੀ ਇੱਥੇ ਵੀ ਆਪਾਂ ਤੁਹਾਨੂੰ ਇਹ ਦੱਸਦੇ ਆਂਗੇ ਵੀ ਉਹ ਕਿਹੜੀ ਚੀਜ਼ ਜੇ ਆਪਾਂ ਕਿਸੇ ਦੇ ਘਰੋਂ ਲੈ ਆਈਏ ਤਾਂ ਆਪਣੇ ਘਰੇ ਉਹਦੇ ਉਸ ਘਰ ਦੀ ਵਾਂਗੂ ਆਪਣਾ ਘਰ 'ਚ ਵੀ ਤਰੱਕੀ ਹੋਣ ਲੱਗ ਜਾਂਦੀ ਹੈ। ਜੇ ਆਪਾਂ ਕਿਸੇ ਦੇ ਘਰ ਉਹ ਕਿਹੜੀ ਚੀਜ਼ ਹੈ ਉਹ ਜਿਹੜੀ ਨਾ ਲੈ ਕੇ ਆਈਏ, ਉਹ ਆਪਾਂ ਤੁਹਾਨੂੰ ਇੱਥੇ ਦੱਸਾਂਗੇ ਜੀ ਵੀ ਕਿਹੜੀ ਨਹੀਂ ਲਿਆਉਣੀ ਚਾਹੀਦੀ, ਕਿਹੜੀ ਲਿਆਉਣੀ ਚਾਹੀਦੀ, ਕਿਹੜੀ ਲਿਆਉਣ ਨਾਲ ਤੁਸੀਂ ਤਰੱਕੀ ਕਰ ਦੋਗੇ। ਆਪਾਂ ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਤੇ ਫਟਕੜੀ ਦਾ ਉਪਾਅ ਮੈਂ ਤੁਹਾਨੂੰ ਦੱਸ ਦਿੱਤਾ, ਜੇ ਕੋਈ ਬੱਚਾ ਤੁਹਾਡੇ ਨਜ਼ਰ ਲੱਗੀ ਹੈ ਤੇ ਉਹ ਇਸ ਤਰ੍ਹਾਂ ਆਪਾਂ ਉਪਾਅ ਕਰ ਸਕਦੇ ਹੈਗੇ। ਅੱਜ ਦਾ ਸਮਾਂ ਵੀ ਬਹੁਤ ਭਿਆਨਕ ਹੀ ਸਮਝਦੇ ਹਾਂ ਆਪਾਂ ਜੀ, ਕਿਉਂਕਿ ਅੱਜ ਕੱਲ੍ਹ ਕਿਸੇ ਲੋਕ ਇੱਕ ਦੂਜੇ ਤੋਂ ਜੈਲਸੀ ਬਹੁਤ ਜ਼ਿਆਦਾ ਕਰਦੇ ਆ, ਬਹੁਤ ਜ਼ਿਆਦਾ ਮੱਚਣ ਸੜਨਾ ਵੀ ਕੋਈ ਤਰੱਕੀ ਕਿਉਂ ਕਰਨ ਲੱਗ ਗਿਆ। ਖਾਸ ਕਰਕੇ ਜਦੋਂ ਕੋਈ ਗਰੀਬ ਉੱਠ ਕੇ ਤਰੱਕੀ ਕਰਦਾ, ਉਹਦੇ ਉੱਤੇ ਲੋਕ ਬੇਤੁਕਾ ਹੀ ਕੋਈ ਸੜਨ ਲੱਗ ਜਾਂਦੇ ਆ। ਆਪਦੇ ਵੀ ਤਾਂ ਸੜਨਾ ਹੀ ਸੜਨਾ, ਦੂਜੇ ਵੀ ਸੜਨ ਲੱਗ ਜਾਂਦੇ। ਫਿਰ ਕਿਵੇਂ ਨਾ ਕਿਵੇਂ ਚਾਹੁੰਦੇ ਆ ਕਿ ਇਹਨੂੰ ਨੀਵਾਂ ਦਿਖਾਈਏ, ਨੀਵਾਂ ਕਰੀਏ, ਖਿੱਚੀਏ। ਫਿਰ ਉਸ ਤਰ੍ਹਾਂ ਟੂਣੇ ਟੋਟਕੇ, ਜਾਦੂ, ਬਹੁਤ ਲੋਕ ਇਹੋ ਜਿਹੀਆਂ ਚੀਜ਼ਾਂ ਦਾ ਸਹਾਰਾ ਲੈਂਦੇ ਹੈਗੇ। ਤੇ ਬਾਕੀ ਜਿਹੜੇ ਸਮਝਦਾਰ ਲੋਕ ਆ, ਉਹ ਇਹਨਾਂ ਕੰਮਾਂ 'ਚ ਨਹੀਂ ਆਉਂਦੇ, ਕਿਉਂਕਿ ਉਹਨਾਂ ਨੂੰ ਪਤਾ ਵੀ ਪੈਸੇ ਦੀ ਬਰਬਾਦੀ ਹੈ, ਸਮੇਂ ਦੀ ਬਰਬਾਦੀ ਹੈਗੀ, ਵੀ ਆਪਾਂ ਆਪ ਦਾ ਅੱਗੇ ਵਧ ਨਹੀਂ ਸਕਦੇ ਤੇ ਦੂਜੇ ਨੂੰ ਕਿਉਂ ਪਿੱਛੇ ਸਿੱਟੀਏ। ਜੇ ਆਪਾਂ ਕਿਸੇ ਦਾ ਮਾੜਾ ਕਰਾਂਗੇ, ਆਪਦਾ ਚੰਗਾ ਕਦੇ ਵੀ ਨਹੀਂ ਹੁੰਦਾ ਗਾ। ਇਹ ਤੁਸੀਂ ਵੇਖਿਓ।
ਆਪਾਂ ਪਹਿਲਾਂ ਵੀ ਇੱਕ ਦੋ ਵਾਰੀ ਤੁਹਾਨੂੰ ਇਹੀ ਗੱਲ ਕਹਿੰਦੇ ਹਾਂ ਵੀ ਕਿਸੇ ਦਾ ਮਾੜਾ ਨਾ ਕਰੋ, ਨਾ ਮਾੜਾ ਸੋਚੋ, ਨਾ ਮਾੜਾ ਸੋਚੋ, ਨਾ ਕਰੋ, ਨਾ ਦੇਖੋ। ਜੇ ਆਪਾਂ ਇਹ ਕੁਝ ਕਰਦੇ ਹਾਂ ਤਾਂ ਫਿਰ ਭਲਾ ਆਪਣਾ ਵੀ ਨਹੀਂ ਹੁੰਦਾ ਜੀ। ਇਹ ਤੁਸੀਂ ਦੇਖੋ, ਜੇ ਆਪਾਂ ਕਿਸੇ ਦਾ ਇੱਕ ਕੰਮ ਮਾੜਾ ਕਰਦਾ ਤਾਂ ਪਰਮਾਤਮਾ ਆਪਣੇ ਦੋ ਮਾੜੇ ਕਰਕੇ ਪੁੱਠੇ ਮੋੜਦਾ। ਹਿਸਾਬ ਆਪਾਂ ਇਸ ਦੁਨੀਆ ਤੇ ਦੇਣਾ ਹੁੰਦਾ, ਇੱਥੇ ਦੇ ਕੇ ਜਾਂਦੇ ਹਾਂ। ਅਗਲੇ ਪਿਛਲੇ ਕਰਮ ਕਿਸੇ ਨੇ ਨਹੀਂ ਦੇਖੇ, ਅਗਲਾ ਪਿਛਲਾ ਸਮਾਂ ਕਿਸੇ ਨੇ ਨਹੀਂ ਦੇਖਿਆ। ਇੱਥੇ ਹੀ ਕਰਦੇ ਹਾਂ, ਇੱਥੇ ਹੀ ਭੁਗਤਦੇ ਹਾਂ ਤੇ ਇੱਥੇ ਭੁਗਤ ਕੇ ਜਾਵਾਂਗੇ। ਠੀਕ ਹੈ ਨਾ ਜੀ? ਜੇ ਆਪਾਂ ਇੱਕ ਪੀੜ੍ਹੀ, ਜੇ ਆਪਾਂ ਕਹੀਏ ਅੱਜ ਅਸੀਂ ਬੇਈਮਾਨੀ ਦਾ ਧਨ ਇਕੱਠਾ ਕਰ ਲਿਆ, ਬਹੁਤ ਖੁਸ਼ ਹਾਂ, ਪਰ ਪਤਾ ਨਹੀਂ ਕਿਹੜੇ ਵੇਲੇ ਉਹ ਫਿਰ ਚੱਕੀ ਜਿੱਦੇ ਪੁੱਠੀ ਚੱਲਦੀ ਹੈ ਨਾ, ਉਹ ਬੇਈਮਾਨੀ ਦਾ ਧਨ ਇਮਾਨ ਆਪਦਾ ਜਿਹੜਾ ਦਸਾਂ ਨੌਹਾਂ ਨਾਲ ਕਮਾਇਆ ਹੁੰਦਾ, ਉਹ ਵੀ ਲੈ ਕੇ ਬਾਹਰ ਨਿਕਲ ਜਾਂਦਾ। ਕਿਸੇ ਦਾ ਹੱਕ ਨਾ ਖਾਓ। ਜੇ ਖਾਂਦੇ ਹੋ ਤਾਂ ਤੁਹਾਡੇ ਪਾਪ ਪੈ ਕੇ ਨਿਕਲੂ, ਤੁਹਾਡੇ ਔਲਾਦ ਰਾਹੀਂ, ਧੀਆਂ ਪੁੱਤਾਂ ਰਾਹੀਂ ਉਹ ਨਿਕਲੂ ਨਿਕਲੂ। ਠੀਕ ਹੈ ਨਾ ਜੀ? ਇਹਦੇ ਲਈ ਆਪਾਂ ਤੁਹਾਨੂੰ ਪਹਿਲਾਂ ਵੀ ਇੱਕ ਦੋ ਵੀਡੀਓ 'ਚ ਕਿਹਾ, ਅੱਜ ਫੇਰ ਕਿਹਾ। ਹੁਣ ਮੈਂ ਤੁਹਾਨੂੰ ਉਹ ਗੱਲ ਦੱਸਦੀ ਹਾਂ ਜਿਹੜੀ ਆਪਾਂ ਮੇਨ ਗੱਲ ਦੇ ਉੱਤੇ ਵੀਡੀਓ ਬਣਾਉਣ ਲੱਗੇ ਹਾਂ, ਵੀ ਕਿਹੜੀ ਉਹ ਚੀਜ਼ ਹੈ ਜਿਹੜੀ ਆਪਾਂ ਨੂੰ ਨਹੀਂ ਲੈ ਕੇ ਆਉਣੀ ਚਾਹੀਦੀ ਤੇ ਉਹ ਕਿਹੜੀ ਚੀਜ਼ ਹੈ ਜਿਹੜੀ ਆਪਾਂ ਨੂੰ ਲਿਆ ਕੇ ਰੱਖਣੀ ਚਾਹੀਦੀ ਹੈ ਤੇ ਆਪਾਂ ਘਰ ਦੇ ਵਿੱਚ ਬਹੁਤ ਫਾਇਦਾ ਹੁੰਦਾ ਹੈਗਾ, ਤਰੱਕੀ ਵੱਧਦੀ ਹੈ। ਜੇ ਤੁਹਾਡਾ ਕੋਈ ਗੁਆਂਢੀ ਹੈ ਜਾਂ ਕੋਈ ਨਜ਼ਦੀਕ ਹੈ, ਕੋਈ ਧਨਵਾਨ ਲੋਕ ਹੈ, ਵੀ ਬਹੁਤ ਪੈਸਾ ਹੈ, ਸਾਰੀਆਂ ਸੁੱਖ ਸਹੂਲਤਾਂ ਹੈ ਤੇ ਇਮਾਨਦਾਰ ਹੈ, ਪਰਿਵਾਰਕ 'ਚ ਬਹੁਤ ਸੁਖੀ ਹੈ, ਤੇ ਉਸ ਘਰ ਦੇ ਵਿੱਚੋਂ ਤੁਸੀਂ ਇੱਕ ਕੌਲੀ ਚੀਨੀ ਲੈ ਕੇ ਆਉਣੀ ਹੈ, ਖੰਡ ਦੀ ਇੱਕ ਕੌਲੀ ਤੁਸੀਂ ਲੈ ਕੇ ਆਉਣੀ ਹੈ। ਉਹ ਤੁਸੀਂ ਚੋਰੀ ਨਹੀਂ ਕਰਨੀ ਜੀ, ਅਗਲੇ ਤੋਂ ਮੰਗ ਕੇ ਲੈ ਕੇ ਆਉਣੀ ਹੈ, ਉਧਾਰੀ ਲੈ ਆਓ ਚਾਹੇ ਪੈਸਿਆਂ ਦੀ ਲੈ ਆਓ। ਉਹ ਲਿਆ ਕੇ ਉਹਦੇ ਵਿੱਚ ਤੁਸੀਂ ਇੱਕ ਕੌਡੀ ਪਾਉਣੀ ਹੈ, ਕੌਡੀ ਪਾ ਕੇ ਉਹਨੂੰ ਰਸੋਈ 'ਚ ਰੱਖਣਾ ਹੈ। ਜਦੋਂ ਤੁਸੀਂ ਰਸੋਈ 'ਚ ਕਿਸੇ ਡੱਬੇ 'ਚ ਪਾ ਦਿਓ ਉਹਨੂੰ, ਚੀਨੀ ਨੂੰ, ਖੰਡ ਨੂੰ ਡੱਬੇ 'ਚ ਪਾ ਕੇ ਉਹਦੇ ਉੱਤੇ ਇੱਕ ਚਿੱਟੀ ਕੌਡੀ ਰੱਖ ਦਿਓ ਤੇ ਢੱਕਣ ਲਾ ਕੇ ਤੁਸੀਂ ਉਹਨੂੰ ਉਸੇ ਤਰ੍ਹਾਂ ਰਸੋਈ 'ਚ ਰੱਖ ਦਿਓ। ਜਿਵੇਂ ਜਿਵੇਂ ਉਹ ਇਨਸਾਨ ਤਰੱਕੀ ਕਰੂਗਾ, ਉਹ ਅੱਗੇ ਵਧੂਗਾ, ਤੁਸੀਂ ਵੀ ਉਹਦੇ ਨਾਲ ਨਾਲ ਤਰੱਕੀ ਕਰਨੀ ਸ਼ੁਰੂ ਕਰ ਦਿਓਗੇ, ਅੱਗੇ ਵਧਣਾ ਸ਼ੁਰੂ ਕਰ ਦਿਓਗੇ। ਦੇਖੋ ਤੁਸੀਂ ਸਾਲ 6 ਮਹੀਨਿਆਂ ਦੇ ਵਿੱਚ ਵਿੱਚ ਤੁਹਾਨੂੰ ਕਿੰਨਾ ਫਾਇਦਾ ਹੁੰਦਾ ਤੇ ਕਿੰਨਾ ਤੁਹਾਡੇ ਨਵੇਂ ਰਸਤੇ ਖੁੱਲ੍ਹਦੇ ਆ ਤੇ ਪਤਾ ਹੀ ਨਹੀਂ ਤੁਹਾਨੂੰ ਕਿਹੜੇ ਪਾਸੋਂ ਕਿਵੇਂ ਧਨ ਆ ਰਿਹਾ। ਤੇ ਆਪਾਂ ਇੱਥੇ ਤੁਹਾਨੂੰ ਚੀਨੀ ਖੰਡ ਹੀ ਕਿਉਂ ਕਿਹਾ? ਕਿ ਖੰਡ ਦਾ ਜਿਹੜਾ ਸੰਬੰਧ ਹੈ, ਚਿੱਟੀ ਚੀਨੀ ਦਾ, ਇਹ ਹਰੀ ਭਗਵਾਨ ਨਾਲ ਸੰਬੰਧ ਹੈ ਜੀ ਸਿੱਧਾ। ਤੇ ਜੋ ਆਪਾਂ ਨੂੰ ਇਹ ਸ਼ੁੱਕਰ ਗ੍ਰਹਿ ਨੂੰ ਮਜ਼ਬੂਤ ਕਰਦਾ। ਜੇ ਆਪਣਾ ਸ਼ੁੱਕਰ ਗ੍ਰਹਿ ਮਜ਼ਬੂਤ ਹੈ, ਸ਼ੁੱਕਰ ਗ੍ਰਹਿ ਕਮਜ਼ੋਰ ਹੈ, ਉਹ ਆਪਾਂ ਨੂੰ ਪਰੇਸ਼ਾਨੀ ਦਿੰਦਾ, ਦੁੱਖ ਦਿੰਦਾ, ਦੁੱਖ ਤਕਲੀਫਾਂ ਦਿੰਦਾ, ਧਨ ਦੀ ਬਰਬਾਦੀ ਹੁੰਦੀ। ਜਿੱਥੇ ਆਪਾਂ ਸ਼ੁੱਕਰ ਗ੍ਰਹਿ ਮਜ਼ਬੂਤ ਹੈ, ਸ਼ੁੱਕਰ ਗ੍ਰਹਿ ਸ਼ਾਂਤ ਹੈ, ਇਹ ਆਪਾਂ ਨੂੰ ਤਰੱਕੀ ਵਾਲੇ ਪਾਸੇ ਲੈ ਕੇ ਜਾਂਦਾ, ਆਪਾਂ ਨੂੰ ਧਨ ਦੌਲਤ ਪੈਸਾ ਸਾਰੀਆਂ ਸੁੱਖ ਸਹੂਲਤਾਂ ਇਹ ਦਿੰਦਾ ਆਪਾਂ ਨੂੰ ਬਹੁਤ ਸਾਰਾ। ਪਤਾ ਨਹੀਂ ਲੱਗਦਾ ਕਿਹੜੇ ਕਿਹੜੇ ਥਾਂ ਤੋਂ ਪੈਸਾ ਆਉਂਦਾ ਜਦੋਂ ਆਪਣਾ ਸ਼ੁੱਕਰ ਗ੍ਰਹਿ ਮਜ਼ਬੂਤ ਹੋਵੇ। ਚੀਨੀ ਦਾ ਸੰਬੰਧ ਸਿੱਧਾ ਸ਼ੁੱਕਰ ਤੇ ਤੁਹਾਡੇ ਘਰ ਦੇ ਵਿੱਚ ਉਹਦੇ ਤਰ੍ਹਾਂ ਕਦੇ ਵੀ ਧਨ ਦੀ ਕਮੀ ਨਹੀਂ ਹੁੰਦੀ। ਵੇਖੋ, ਉਹ ਐਡੇ ਉਹਦੇ ਕੋਲ ਇੰਨਾ ਧਨ ਦੌਲਤ ਹੈ। ਜਿਹੜੇ ਘਰ ਦੇ ਵਿੱਚ ਧਨ ਦੌਲਤ ਹੈ, ਸੁੱਖ ਸਹੂਲਤ ਹੈ, ਉੱਥੇ ਲਕਸ਼ਮੀ ਖੁਦ ਵਿਰਾਜਮਾਨ ਹੁੰਦੀ ਹੈ। ਜੇ ਤੁਸੀਂ ਲੈ ਆਓ, ਜਿਵੇਂ ਜਿਵੇਂ ਉਹ ਤਰੱਕੀ ਕਰੂਗਾ, ਤੁਹਾਡੇ ਵੀ ਤਰੱਕੀ ਦੇ ਰਸਤੇ ਖੁੱਲ੍ਹ ਜਾਣਗੇ। ਤੁਸੀਂ ਬਹੁਤ ਛੇਤੀ ਬਹੁਤ ਧਨਵਾਨ ਬਣੋਗੇ, ਬਹੁਤ ਪੈਸੇ ਵਾਲੇ ਬਣ ਜਾਓਗੇ, ਅਮੀਰ ਬਣੋਗੇ। ਇਹ ਕੰਮ ਤੁਸੀਂ ਜ਼ਰੂਰ ਕਰਕੇ ਦੇਖਣਾ ਇੱਕ ਵਾਰ। ਪਰ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦੀ ਹੁੰਦੀ ਵੀ ਹਰ ਇੱਕ ਇਨਸਾਨ ਦੇ ਗ੍ਰਹਿ ਅਲੱਗ-ਅਲੱਗ ਹੁੰਦੇ, ਕਿਸੇ ਨੂੰ ਕਿਸੇ ਪਾਸਿਓਂ ਫਾਇਦਾ ਹੁੰਦਾ, ਕਿਸੇ ਨੂੰ ਕਿਸੇ ਟੋਟਕੇ ਤੋਂ ਫਾਇਦਾ ਹੁੰਦਾ। ਇਹਦੇ ਲਈ ਟੋਟਕੇ ਆਪਾਂ ਨੂੰ ਕਰਨੇ ਚਾਹੀਦੇ। ਫ੍ਰੀ ਵਾਂਗੂ ਟੋਟਕੇ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਨੂੰ ਕਰ ਲੈਣੇ ਚਾਹੀਦੇ ਆ ਤੇ ਇਹਦੇ ਨਾਲ ਆਪਾਂ ਨੂੰ ਬਹੁਤ ਠੀਕ ਰਹਿੰਦਾ, ਚੰਗਾ ਹੁੰਦਾ ਵੀ ਕੋਈ ਪਤਾ ਨਹੀਂ ਕਿਹੜੇ ਵੇਲੇ ਕਿਹੜੇ ਆਪਣੇ ਉੱਤੇ, ਕਿਹੜੀ ਰਾਸ਼ੀ ਦੇ ਉੱਤੇ ਆਪਣੇ ਇਹ ਅਸਰ ਕਰ ਜੇ ਤੇ ਫਿਰ ਆਪਾਂ ਅਮੀਰ ਬਣਨ ਨੂੰ ਆਪਾਂ ਨੂੰ ਕੋਈ ਨਹੀਂ ਰੋਕ ਸਕਦਾ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਉਹ ਕਿਹੜੀ ਚੀਜ਼ ਹੈ ਜਿਹੜੀ ਆਪਾਂ ਨੂੰ ਕਦੇ ਵੀ ਕਿਸੇ ਨੂੰ ਦੇਣੀ ਨਹੀਂ ਚਾਹੀਦੀ। ਪਹਿਲੀ ਤਾਂ ਆਪਾਂ ਉਹ ਚੀਜ਼ ਸੀ ਜਿਹੜੀ ਲੈ ਕੇ ਆਉਣੀ ਹੈ, ਹੁਣ ਆਪਾਂ ਦੱਸਦੇ ਹਾਂ ਵੀ ਜਿਹੜੀ ਕਿਹੜੀ ਚੀਜ਼ ਜਿਹੜੀ ਕਦੇ ਨਹੀਂ ਦੇਣੀ ਵੀ ਨਹੀਂ ਚਾਹੀਦੀ। ਜੋੜੇ ਜੁੱਤੀਆਂ ਤੁਸੀਂ ਕਦੇ ਵੀ ਕਿਸੇ ਵੀ ਗੁਆਂਢੀ ਨੂੰ ਨਾ ਤਾਂ ਦੇਣੇ ਚਾਹੀਦੀ ਹੈ ਤੇ ਨਾ ਲੈ ਕੇ ਆਉਣੇ ਚਾਹੀਦੇ ਹੈ। ਜਦੋਂ ਤੁਸੀਂ ਕਿਸੇ ਦੇ ਜੋੜੇ ਜੁੱਤੀ ਮੰਗ ਕੇ ਲਿਆਉਂਦੇ ਆ ਤਾਂ ਜੀ ਇੱਥੇ ਸ਼ਨੀ ਪ੍ਰਾਪਤ ਹੁੰਦਾ ਹੈ, ਇਹ ਸ਼ਨੀ ਪ੍ਰਕੋਪ ਹੋ ਜਾਂਦਾ, ਇਹ ਪ੍ਰਾਪਤ ਹੁੰਦਾ ਜਦੋਂ ਆਪਾਂ ਕਿਸੇ ਦੇ ਜੋੜੇ ਚੱਪਲਾਂ ਲੈ ਕੇ ਆਉਂਦੇ। ਜੋੜੇ ਚੱਪਲਾਂ ਦੇ ਵਿੱਚ ਅਗਲੇ ਦੇ ਚੰਗੇ ਮਾੜੇ ਕਰਮ, ਚੰਗੇ ਮਾੜੇ ਜੋ ਕਰਮ ਹੁੰਦੇ ਆ ਉਹ ਆਪਣੇ ਜੋੜੇ ਚੱਪਲਾਂ ਦੇ ਵਿੱਚ ਹੁੰਦੇ ਆ। ਜੇ ਕੋਈ ਵਿਅਕਤੀ ਦੀ ਘਰ 'ਚ ਮੌਤ ਹੋ ਜਾਂਦੀ ਤਾਂ ਵੇਖੋ ਆਪਾਂ ਕਦੇ ਵੀ ਉਹਦੇ ਜੋੜੇ ਚੱਪਲ ਨਹੀਂ ਪਹਿਨਦੇ ਤੇ ਨਾ ਹੀ ਆਪਾਂ ਨੂੰ ਪਹਿਨਣੇ ਚਾਹੀਦੇ, ਕਿਉਂਕਿ ਜੋ ਉਹਦੇ ਬੁਰੇ ਚੰਗੇ ਕਰਮ ਸੀ ਉਹ ਉਹਦੇ ਜੋੜੇ ਚੱਪਲਾਂ ਦੇ ਵਿੱਚ ਹੁੰਦੇ ਆ। ਫਿਰ ਆਪਾਂ ਨੂੰ ਸ਼ਨੀ ਦਾ ਦੋਸ਼ ਲੱਗਦਾ। ਕਈ ਕਈ ਵਾਰ ਤਾਂ ਇੰਨਾ ਸ਼ਨੀ ਪ੍ਰਾਪਤ ਹੁੰਦਾ, ਸ਼ਨੀ ਦੀ ਸੜਸਤੀ ਆਪਣੇ ਤੇ ਚੱਲ ਪੈਂਦੀ ਹੈਗੀ। ਇਹਦੇ ਲਈ ਭੁੱਲ ਕੇ ਵੀ ਤੁਸੀਂ ਉਹਦੇ ਜੋੜੇ ਨਾ ਪਹਿਨੋ, ਨਾ ਕਿਸੇ ਗੁਆਂਢੀ ਦੇ ਲੈ ਕੇ ਆਓ। ਤੁਸੀਂ ਝਾੜੂ ਦਿਓ, ਨਾ ਕਿਸੇ ਤੋਂ ਝਾੜੂ ਲਿਓ। ਇੱਥੇ ਲక్ష్ਮੀ ਪ੍ਰਾਪਤ ਹੁੰਦੀ ਹੈ, ਲక్ష్ਮੀ ਰੁੱਸ ਜਾਂਦੀ ਹੈ ਤੇ ਫਿਰ ਤੁਹਾਨੂੰ ਲక్ష్ਮੀ ਦੇ ਗੁੱਸੇ ਦਾ ਸਾਹਮਣਾ ਕਰਨਾ ਪਊਗਾ ਜੀ। ਤੇ ਇੱਕ ਆਪਾਂ ਤੁਹਾਨੂੰ ਦੱਸਦੇ, ਕਦੇ ਵੀ ਤੁਹਾਨੂੰ ਕਿਸੇ ਦੂਸਰੇ ਵਿਅਕਤੀ ਦਾ ਕੱਪੜੇ ਤੇ ਜਾਂ ਰੁਮਾਲ ਨਹੀਂ ਲੈਣਾ ਚਾਹੀਦਾ। ਖਾਸ ਕਰਕੇ ਜਿਹੜਾ ਆਦਮੀ ਨਸ਼ੇ ਦਾ ਸੇਵਨ ਕਰਦਾ ਉਹਦਾ ਰੁਮਾਲ ਤੁਸੀਂ ਭੁੱਲ ਕੇ ਵੀ ਨਾ ਲਓ। ਉਹਦੇ ਨਾਲ ਵੀ ਤੁਹਾਡੀ ਸਿਹਤ ਦੇ ਉੱਤੇ, ਸਰੀਰ ਦੇ ਉੱਤੇ ਬਹੁਤ ਨੁਕਸਾਨ ਹੀ ਹੋਊਗਾ, ਤੁਸੀਂ ਕੰਗਾਲ ਬਰਬਾਦ ਹੋ ਜਾਓਗੇ। ਇਹਦੇ ਲਈ ਜੀ ਆਹ ਰੁਮਾਲ ਤਾਂ ਉਹਦਾ ਭੁੱਲ ਕੇ ਵੀ ਨਾ ਲਓ, ਨਾ ਕੱਪੜੇ ਲਓ, ਕਿਉਂਕਿ ਜਿਹੜੇ ਉਹਦੇ ਬੁਰੇ ਚੰਗੇ ਕਰਮ ਹੁੰਦੇ ਆ ਨਾ, ਉਹ ਆਪਣੇ ਤੇ ਅਸਰ ਕਰਦੇ ਆ। ਇੱਕ ਜੀ ਤੁਸੀਂ ਆਪ ਕਦੇ ਵੀ ਕਿਸੇ ਨੂੰ ਘੜੀ ਨਾ ਦਿਓ ਨਾ ਲਓ, ਕਿਉਂਕਿ ਜਿਹੜੀ ਘੜੀ ਆ ਉਹ ਆਪਣੇ ਸਮੇਂ ਦਾ ਲੇਖਾ ਜੋਖਾ ਰੱਖਦੀ ਹੈ। ਬੁਰੇ ਸਮਾਂ, ਚੰਗਾ ਸਮਾਂ, ਮਾੜਾ ਸਮਾਂ, ਸਾਰਾ ਹਿਸਾਬ ਕਿਤਾਬ ਘੜੀ ਰੱਖਦੀ। ਇਹਦੇ ਲਈ ਜੀ ਘੜੀ ਕਿਸੇ ਨੂੰ ਨਾ ਦਿਓ। ਜੇ ਤੁਸੀਂ ਕਿਸੇ ਦੀ ਘੜੀ ਦੇ ਵੀ ਦਿੱਤੀ, ਲੈ ਵੀ ਦਿੱਤੀ ਤਾਂ ਤੁਸੀਂ ਪਛਤਾਓਗੇ। ਸਮਾਂ ਤੁਹਾਡੇ ਤੇ ਉਹਦੀ ਤਰ੍ਹਾਂ ਮਾੜਾ ਜ਼ਰੂਰ ਚੱਲੂਗਾ ਜੀ। ਮਾੜਾ ਸਮਾਂ ਆਊ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਦੋਂ ਤੁਸੀਂ ਕੰਗਾਲ ਹੋ ਗਏ। ਇੱਕ ਜਦੋਂ ਵੀ ਤੁਸੀਂ ਕਿਸੇ ਦੇ ਜੋੜੇ ਨਾ ਲੰਘਿਆ ਕਰੋ, ਜੁੱਤੇ, ਖਾਸ ਕਰਕੇ ਮਰੀਜ਼ ਆਦਮੀ ਦੇ, ਜਿਹੜਾ ਕੋਈ ਬਿਮਾਰ ਆਦਮੀ ਮੰਜੇ 'ਚ ਪਿਆ, ਉਹਦੇ ਜੋੜੇ ਭੁੱਲ ਕੇ ਵੀ ਨਾ ਲੰਘੋ। ਨਹੀਂ ਉਹਦੀ ਬਿਮਾਰੀ ਦਾ ਅਸਰ ਤੁਹਾਡੇ ਤੇ ਹੋਊਗਾ ਹੋਊਗਾ, ਤੁਸੀਂ ਬਿਮਾਰ ਰਹਿਣ ਲੱਗੋਗੇ ਲੱਗੋਗੇ। ਇਹਦੇ ਲਈ ਜੀ ਉਹਦੇ ਜੋੜੇ ਕਿਤੇ ਲਾਹੇ ਪਏ ਉਹਦੇ ਉੱਤੇ ਨਾ ਲੰਘੋ। ਜੋੜੇ ਆਪਾਂ ਨੂੰ ਕਿਸੇ ਦੇ ਵੀ ਨਹੀਂ ਲੰਘ ਕੇ ਜਾਣੇ ਚਾਹੀਦੇ, ਪਰ ਜੇ ਪਏ ਆ ਤਾਂ ਉਹਨਾਂ ਨੂੰ ਇੱਕ ਸਾਈਡ ਤੇ ਕਰ ਦਿਓ ਲੰਘਣ ਲਈ, ਪਰ ਉਹਦੇ ਉੱਪਰ ਦੀ ਨਾ ਲੰਘੋ। ਇਹ ਵੀ ਤੁਹਾਡੇ ਉੱਤੇ ਬਹੁਤ ਵੱਡਾ ਦੋਸ਼ ਲੱਗਦਾ। ਇਹਦੇ ਵਿੱਚ ਮੈਂ ਬਹੁਤ ਕਾਫੀ ਕੁ ਗੱਲਾਂ ਜਿਹੜੀਆਂ ਤੁਹਾਨੂੰ ਚੰਗੀਆਂ ਮਾੜੀਆਂ ਦੱਸ ਦਿੱਤੀਆਂ ਵੀ ਇਹ ਇੱਕ ਚੀਜ਼ ਆਪਾਂ ਨੂੰ ਜਮਾਂ ਨਹੀਂ ਲਿਆਉਣੀ ਚਾਹੀਦੀ, ਇਹ ਚੀਜ਼ ਲੈ ਕੇ ਆਉਣੀ ਚਾਹੀਦੀ ਆ। ਹਲਦੀ ਤੁਸੀਂ ਲਿਆ ਸਕਦੇ ਹੋ ਕਿਸੇ ਦੇ ਘਰੋਂ ਪੀਸੀ ਹੋਈ ਹਲਦੀ, ਇਹ ਵੀ ਕਿਸੇ ਧਨਵਾਨ ਦੇ ਘਰੋਂ ਲੈ ਕੇ ਆਉਣੀ ਹੈ। ਜੇ ਤੁਸੀਂ ਗਰੀਬ ਦੇ ਘਰੋਂ ਲੈ ਕੇ ਆਏ ਤਾਂ ਫਿਰ ਉਹ ਹੋ ਸਕਦਾ ਤੁਹਾਨੂੰ ਵੀ ਕੰਗਾਲੀ ਵੱਲ ਪਹੁੰਚਾ ਦੇ। ਚਲੋ ਜੀ, ਵੀਡੀਓ ਕਾਫੀ ਲੰਬੀ ਹੋ ਗਈ। ਇਹ ਹਲਦੀ ਵਾਲਾ ਆਪਾਂ ਟੋਟਕਾ ਤੁਹਾਨੂੰ ਕੱਲ੍ਹ ਦੱਸਾਂਗੇ, ਇਹ ਵੀ ਤੁਹਾਨੂੰ ਬਹੁਤ ਅਮੀਰ ਬਣਾਊਗਾ। ਤੇ ਬਾਕੀ ਆਪਾਂ ਹੋਰ ਟੋਟਕੇ ਦੱਸਦੇ ਰਵਾਂਗੇ। ਹੋ ਸਕਦਾ ਕੋਈ ਟੋਟਕਾ ਨਾਲ ਤੁਹਾਡਾ ਭਲਾ ਹੋਏ, ਤੁਸੀਂ ਵੀ ਖੁਸ਼ਹਾਲ ਜੀਵਨ ਤੇ ਸੋਹਣੀ ਜ਼ਿੰਦਗੀ ਜਿਉਣ ਤੇ ਮੈਨੂੰ ਅਸੀਸਾਂ ਦਿਓ। ਇਸੇ ਲਈ ਆਪਾਂ ਟੋਟਕੇ ਤੁਹਾਨੂੰ ਜ਼ਰੂਰ ਦੱਸਦੇ ਰਹਿੰਦੇ ਹਾਂ। ਇਹ ਸੀ ਜੀ ਅੱਜ ਦੀ ਆਪਣੀ ਵੀਡੀਓ, ਤੇ ਜੇ ਵੀਡੀਓ ਦੇ ਵਿੱਚ ਕੁਝ ਨਾ ਸਮਝ ਆਇਆ, ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛਣਾ, ਆਪਾਂ ਕਮੈਂਟਾਂ ਦੀ ਰਿਪਲਾਈ ਕਰਾਂਗੇ। ਥੋੜਾ ਲੇਟ ਹੋ ਜਾਂਦੇ ਹਾਂ, ਪਰ ਕਮੈਂਟ ਦੀ ਰਿਪਲਾਈ ਆਪਾਂ ਜ਼ਰੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਇਹ ਸੀ ਅੱਜ ਦੀ ਆਪਣੀ ਵੀਡੀਓ ਜੀ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੈਨੂੰ ਪਿਆਰ ਦਿੰਦੇ ਹੋ, ਮੇਰੇ ਨਾਲ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।